ਸਤਿ ਸ਼੍ਰੀ ਅਕਾਲ ਜੀ, ਮੈਂ Simran Collections Chandigarh ਤੋਂ ਅੱਜ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਪਾਰਟੀ ਵੀਅਰ ਰਾਮਟੈਕਸ ਦੇ ਸੂਟ ਲੈ ਕੇ ਆਈ ਹਾਂ। ਪੂਰੇ ਫੁੱਲ ਐਮਬ੍ਰੋਇਡਰੀ ਪਿਓਰ ਔਰਗੈਂਜ਼ਾ ਦੇ ਸੂਟ ਹੈ। ਤੁਸੀਂ ਜਿਹੜੇ ਸਾਡੇ ਨਵੇਂ ਵਿਊਅਰਸ ਹੈ, ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ। ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਪਿਆਰੇ ਸੂਟ, ਵਧੀਆ ਕੁਆਲਿਟੀ ਦੇ ਸੂਟ ਲੈ ਕੇ ਆਉਂਦੇ ਹਾਂ ਤੇ ਬਹੁਤ ਹੀ ਰੀਜ਼ਨੇਬਲ ਰੇਟ ਹੁੰਦੇ ਆ ਸਾਡੇ। ਤੁਸੀਂ ਜਰੂਰ ਵੀਡੀਓ ਦੇਖੋ। ਤੇ ਇੱਕ ਮੈਂ ਤੁਹਾਨੂੰ ਲੱਕੀ ਡਰਾਅ ਬਾਰੇ ਦੱਸਣਾ ਚਾਹੂੰਗੀ ਕਿ ਅਸੀਂ ਇੱਕ ਲੱਕੀ ਡਰਾਅ ਕਰਨ ਜਾ ਰਹੇ ਹਾਂ। ਉਹਦੇ ਵਾਸਤੇ ਤੁਸੀਂ ਸਾਡੇ ਵੀਡੀਓਜ਼ ਨੂੰ ਲਾਈਕ ਕਰਨਾ ਤੇ ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚੋਂ ਅਸੀਂ ਤੁਹਾਡਾ ਨਾਮ ਪਾ ਕੇ ਲੱਕੀ ਡਰਾਅ ਕੱਢਾਂਗੇ, ਜਿਸ ਤੁਹਾਨੂੰ ਇੱਕ ਬਹੁਤ ਹੀ ਪਿਆਰਾ ਸੂਟ ਤੁਹਾਨੂੰ ਮਿਲੇਗਾ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਇਹ ਵਾਲਾ ਸੂਟ ਦੇਖੋ ਜੀ, ਇਹ ਚਾਕਲੇਟ ਬੇਸ ਦੇ ਉੱਪਰ ਹੈਗਾ। ਇਹ ਪੂਰਾ ਇਹਦੇ ਉੱਪਰ ਵਰਕ ਹੈ, ਮਸ਼ੀਨ ਵਰਕ ਤੇ ਹੈਂਡ ਵਰਕ ਦੋਵੇਂ ਹੈਗੇ ਆ। ਪੂਰਾ ਆਲ ਓਵਰ ਪੰਜ ਮੀਟਰ ਪਲੇਨ ਸੂਟ ਹੈ ਤੇ ਪੂਰੀ ਐਮਬ੍ਰੋਇਡਰੀ ਵਰਕ ਹੈ, ਬਹੁਤ ਹੀ ਸੋਹਣੀ, ਨੀਟ ਐਂਡ ਕਲੀਨ, ਵਿੱਚ ਹੀ ਹੈਂਡ ਵਰਕ, ਵਿੱਚ ਹੀ ਐਮਬ੍ਰੋਇਡਰੀ। ਤਾਂ ਔਰ ਇਹ ਹੈ ਇਹਦੇ ਨਾਲ ਮਸਲੀਨ ਦਾ ਦੁਪੱਟਾ, ਇਹ ਵੀ ਪੂਰਾ ਡਿਜ਼ਾਈਨਰ ਮਿਲੇਗਾ, ਗੋਟਾ ਪੱਤੀ ਦਾ ਕੰਮ ਤੇ ਚਾਰੋਂ ਪਾਸੇ ਲੇਸ ਲੱਗੀ ਹੋਈ ਹੈ। ਇਹਦਾ ਫੁੱਲ ਵੀਡੀਓ ਤੇ ਹੋਰ ਕਲਰ ਤੁਸੀਂ ਦੇਖ ਸਕਦੇ ਹੋ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਸ਼ੁਰੂ ਕਰਦੇ ਹਾਂ। ਇਹ ਵਾਲੇ ਸੂਟ ਬਹੁਤ ਹੀ ਪਿਆਰੇ ਹੈ, ਪਿਓਰ ਔਰਗੈਂਜ਼ਾ ਸੌਫਟ ਵਾਲਾ। ਇਹ ਸਾਰਾ ਇਹਦੇ ਉੱਪਰ ਹੈਂਡ ਵਰਕ ਹੈਗਾ ਔਰ ਨੀਚੇ ਪੱਲੇ ਤੇ ਬਹੁਤ ਹੀ ਸੋਹਣੀ ਐਮਬ੍ਰੋਇਡਰੀ ਹੈ। ਫਰੰਟ ਔਰ ਬੈਕ ਮਿਲੇਗਾ ਐਦਾਂ ਪ੍ਰਿੰਟ ਦੇ ਨਾਲ ਐਮਬ੍ਰੋਇਡਰੀ ਹੈ ਫਰੰਟ ਤੇ। ਔਰ ਇਹਦੀ ਬਾਟਮ ਬਹੁਤ ਅੱਛੀ ਹੈ, ਸਿਲਕ ਦੀ ਬਾਟਮ ਹੈ ਇਹਦੀ, ਪੂਰੇ ਤਿੰਨ ਮੀਟਰ ਦੀ ਬਾਟਮ ਮਿਲੇਗੀ। ਤੁਸੀਂ ਕੋਈ ਸ਼ਰਾਰਾ ਗਰਾਰਾ ਵੀ ਬਣਵਾਉਣਾ ਚਾਹੋ ਔਰ ਫੁੱਲ ਪਟਿਆਲਾ ਸਲਵਾਰ ਬਣੇਗੀ। ਦੁਪੱਟਾ ਵੀ ਇਹਦਾ ਬਹੁਤ ਹੈਵੀ ਹੈ। ਬਹੁਤ ਹੀ ਸੋਹਣਾ, ਦੇਖੋ ਕਿੰਨੀ ਸੋਹਣੀ ਐਮਬ੍ਰੋਇਡਰੀ ਹੈ, ਸਕੈਲਪਿੰਗ ਦਾ ਵਰਕ ਹੈ ਪੂਰਾ। ਪੂਰੇ ਦੁਪੱਟੇ ਦੇ ਅੰਦਰ ਬੂਟੀਆਂ ਬਣੀਆਂ ਹੋਈਆਂ, ਬਹੁਤ ਖੁੱਲਾ ਡੁੱਲਾ ਦੁਪੱਟਾ ਹੈ। ਪਿੱਛੋਂ ਦਿਖਾ ਦਿਓ। ਦੁਪੱਟਾ ਵੀ ਆਏਗਾ ਇਹਦਾ ਪਿਓਰ ਔਰਗੈਂਜ਼ਾ ਦਾ। ਨੈਕਸਟ ਕਲਰ ਦੇਖਦੇ ਹਾਂ। ਕਲਰ ਸਾਰੇ ਬਹੁਤ ਹੀ ਪਿਆਰੇ ਪਿਆਰੇ ਹੈ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਏਗਾ, ਤੁਸੀਂ ਦਿੱਤੇ ਗਏ WhatsApp number ਤੇ ਪਿਕਚਰ ਭੇਜ ਕੇ ਸੂਟ ਬੁੱਕ ਕਰਵਾਓ। ਆਹ ਦੇਖ ਲਓ ਜੀ, ਰਾਮਟੈਕਸ ਦੇ ਸੂਟ ਹੈ, ਬਹੁਤ ਸੋਹਣੇ ਪਿਆਰੇ। ਡਿਜ਼ਾਈਨਿੰਗ ਦੇਖੋ ਜੀ, ਅੰਬੀਆਂ ਬਣੀਆਂ ਹੋਈਆਂ ਹੈਂਡ ਵਰਕ ਨਾਲ ਤੇ ਪੱਲੇ ਦਾ ਡਿਜ਼ਾਈਨ ਦੇਖੋ ਬਹੁਤ ਸੋਹਣਾ, ਇਹ ਵੀ ਪੂਰਾ ਐਮਬ੍ਰੋਇਡਰੀ ਵਾਲਾ। ਸਿਲਕ ਦੀ ਆਊਗੀ ਇਹਦੇ ਨਾਲ ਸਲਵਾਰ ਤਿੰਨ ਮੀਟਰ ਦੀ। ਦੁਪੱਟੇ ਦੀ ਲੁੱਕ ਬਹੁਤ ਹੀ ਪਿਆਰੀ ਹੈ।
ਕੋਈ ਵੀ ਕੰਮ ਕਰਵਾਉਣ ਦੀ ਲੋੜ ਨਹੀਂ ਹੈ। ਇੱਕ ਮਿੰਟ, ਪੁੱਠਾ ਹੋ ਗਿਆ। ਬਹੁਤ ਪਿਆਰੀ neat and clean embroidery, fabric the quality ਬਹੁਤ ਸੋਹਣੀ। ਇਹ ਵੀ ਕਲਰ ਬਹੁਤ ਪਿਆਰਾ ਹੈ। ਰੇਟ ਵੀ ਇਹਨਾਂ ਦੇ ਬਹੁਤ ਨੋਮੀਨਲ ਹੈ। ਇੰਨੀ ਅੱਛਾ ਫੈਬਰਿਕ ਔਰ ਐਮਬ੍ਰੋਇਡਰੀ ਨਾਲ ਫੁੱਲ ਹੈਵੀ ਦੁਪੱਟਾ, ਉਹਦੇ ਤੇ ਵੀ ਐਮਬ੍ਰੋਇਡਰੀ। ਇਹਦਾ ਰੇਟ ਹੈਗਾ ਜੀ ਤਿੰਨ ਹਜ਼ਾਰ ਪੰਜ ਸੌ ਨੜਿੰਨਵੇਂ, ਪੈਂਤੀ ਸੌ ਨੜਿੰਨਵੇਂ ਰੁਪਏ 'ਚ ਇਹ ਸੂਟ ਤੁਹਾਨੂੰ ਮਿਲੇਗਾ। ਤੁਸੀਂ ਜਲਦੀ ਨਾਲ ਆਪਣੀ ਬੁਕਿੰਗਸ ਕਰਵਾਓ। ਕਮੈਂਟ ਕਰਕੇ ਜਰੂਰ ਦੱਸੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿਹੋ ਜਿਹੀ ਲੱਗੀ। ਦੁਪੱਟਾ ਚੈੱਕ ਕਰੋ, ਕਿੰਨਾ ਪਿਆਰਾ ਹੈ। ਇਹ ਹੈ ਜੀ ਇਹਦੇ ਵਿੱਚ ਨੈਕਸਟ ਕਲਰ, ਬਹੁਤ ਹੀ ਸੋਹਣਾ ਗ੍ਰੀਨ ਕਲਰ। ਇਹ ਆ ਗਿਆ ਇਹਦਾ ਬਾਟਮ ਦਾ ਫੈਬਰਿਕ ਸਿਲਕ ਦਾ, ਬਿਲਕੁਲ ਸੌਫਟ, ਬਹੁਤ ਅੱਛਾ ਫੈਬਰਿਕ ਹੈ। ਰਾਮਟੈਕਸ ਦੀ ਸਟੈਂਪ ਤੁਹਾਨੂੰ ਹਰੇਕ ਤੇ ਮਿਲੇਗੀ। ਇਹ ਹੈ ਇਹਦਾ ਬਹੁਤ ਹੀ ਸ਼ਾਨਦਾਰ ਦੁਪੱਟਾ। ਸੂਟ ਦੇ ਵਿੱਚ ਚਾਰ ਚੰਦ ਲਗਾ ਰਿਹਾ ਇਹਦਾ ਦੁਪੱਟਾ ਵਰਕ ਵਾਲਾ। ਬਹੁਤ ਸੋਹਣੇ ਕਲਰ ਕੰਬੀਨੇਸ਼ਨਸ ਔਰ ਪ੍ਰਿੰਟ ਤੇ ਐਮਬ੍ਰੋਇਡਰੀ। ਹੁਣ ਤੁਸੀਂ ਫਟਾਫਟ ਆਪਣਾ ਕਲਰ ਚੂਜ਼ ਕਰਕੇ ਤਾਂ ਸਕਰੀਨਸ਼ਾਟ ਸਾਨੂੰ ਭੇਜਣਾ ਤੇ ਬੁਕਿੰਗ ਕਰਵਾਉਣੀ ਹੈ। ਪੇਮੈਂਟ ਹੋਣ ਤੋਂ ਬਾਅਦ ਅਸੀਂ ਤੁਹਾਨੂੰ ਕੋਰੀਅਰ ਕਰਾਂਗੇ। ਤੁਹਾਡਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।